ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਪਿੰਡ ਰੱਲਾ ਜ਼ਿਲਾ ਮਾਨਸਾ ਬਾਈ ਆਮਣੇ ਦੇ ਘਰੋਂ ਲੈ ਕੇ ਆਏ ਆ। ਨਗ ਕੀ ਹੈ, ਦੂਜੇ ਸੂਏ ਵਾਸਤੇ ਆਹ ਝੋਟੀ ਲਾ ਲਓ ਮਿੱਤਰੋ, ਨੀਲੀ ਰਾਵੀ ਦੀ ਬੂਰੀ ਝੋਟੀ ਹੈ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ, ਆਪਾਂ ਤੁਹਾਨੂੰ ਮੋਟੀ ਮੋਟੀ ਡਿਟੇਲ ਦੇਵਾਂਗੇ, ਬਾਕੀ ਦਾ ਰਿਕਾਰਡ ਆਪਾਂ ਮਾਲਕਾਂ ਤੋਂ ਪੁੱਛਾਂਗੇ। ਸੋਹਣਾ ਮੋਟਾ ਚਵਾਈ ਵਾਲਾ ਇਹਨੂੰ ਥਣ ਲੱਗਿਆ, ਸੋਹਣਾ ਅੰਡਰ ਲਾਉਂਦੀ ਆਉਂਦੀ ਹੈ। ਨਾਰਲੀ ਬੂਰਾ ਜਿਹੜਾ ਦਰਸੇਰ ਸਰਪੰਚ ਵਾਲਾ ਝੋਟਾ ਹੈ, ਉਹਦੇ ਸੀਮਨ ਤੋਂ ਇਹ ਗੱਭਣ ਹੈ। ਇੱਕ ਦੋ ਦਿਨ ਰਹਿੰਦੇ ਆ, ਬਾਕੀ ਦੀ ਡਿਟੇਲ ਆਪਾਂ ਮਾਲਕਾਂ ਤੋਂ ਲੈਂਦੇ ਆ। ਬਾਈ ਨਾਲ ਕਰਦੇ ਆ ਗੱਲ। ਆ ਜਾ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਬਾਈ?
ਹਾਂ, ਠੀਕ ਹੈ।
ਪਹਿਲਾਂ ਤਾਂ ਆਪਣਾ ਨਾਂ ਦੱਸ ਬਾਈ।
ਮੇਰਾ ਨਾਮ ਅਮਨਾ ਬਾਈ।
ਅਮਨਾ, ਉੱਚੀ ਬੋਲਣਾ ਭਰਾ। ਤੇ ਪਿੰਡ ਆ ਗਿਆ ਰੱਲਾ, ਹਨਾ?
ਰੱਲਾ, ਰੱਲਾ।
ਜ਼ਿਲਾ ਮਾਨਸਾ।
ਮਾਨਸਾ।
ਜੇ ਆਪਾਂ ਇੱਥੋਂ ਸਿੱਧਾ ਮਾਨਸਾ ਕੈਂਚੀਆਂ ਤੋਂ ਵੀ ਰੋਡ ਆਉਂਦਾ ਹੈ ਨਾ, ਤੇ ਬਰਨਾਲੇ ਕੰਨੀ ਵੀ ਰੋਡ ਆਉਂਦਾ, ਰੋਡ ਦੇ ਉੱਤੇ ਇਹ ਪਿੰਡ ਆ। ਜੇ ਆਪਾਂ ਤੁਹਾਨੂੰ ਐਡਰੈਸ ਦੇ ਦਈਏ ਬਾਈ, ਘਰ ਕਿੱਥੇ ਰਹਿ ਗਿਆ ਆਪਣਾ?
ਘਰ ਆਪਣਾ ਉੱਭੇ ਵਾਲੀ ਸੜਕ ਤੇ ਆ ਬਾਈ, ਸਿੰਗਿਆਂ ਡੇਰੇ ਕੋਲੇ ਉੱਭੇ ਨੂੰ ਸੜਕ ਜਾਂਦੀ।
ਜਿਹੜੀ ਉੱਭੇ ਵਾਲੇ ਮਾਤਾ ਦੇ ਮੰਦਿਰ ਨੂੰ ਸੜਕ ਜਾਂਦੀ ਹੈ। ਲੈ ਬਾਈ, ਹੁਣ ਆਪਾਂ ਜੇ ਸਿੱਧੀ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਝੋਟੀ ਦਾ?
ਹਾਂ ਬਾਈ। ਇਹ ਦੂਜੇ ਸੂਏ ਸੂ ਬਾਈ, ਘਰ ਦੀ ਝੋਟੀ।
ਠੀਕ ਹੈ, ਕਿੰਨੇ ਦਿਨ ਰਹਿ ਗਏ?
2 ਦਿਨ ਰਹਿ ਗਏ।
ਹੁਣ 2 ਦਿਨ ਰਹਿ ਗਏ।
ਹਾਂ।
ਜਸਨਾ ਦਿਖਾਓ ਮਗਰੋਂ ਅੰਡਰ ਕਰਮ ਵਾਲੀ ਦਾ। ਗੁਲਾਬੀ ਆ, ਚਾਰੇ ਪੈਰ ਚਿੱਟੇ ਆ, ਜੀਭ ਚਿੱਟੀ ਆ, ਨੱਕ ਚਿੱਟਾ ਹੈ, ਸੂਹ ਤੇ ਵੀ ਨਿਸ਼ਾਨ ਹੈ। ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ, ਗਾੜੀ ਗੂੜੀ ਲਾਉਂਦੀ ਆਉਂਦੀ ਹੈ। ਬਾਕੀ ਹਜੇ ਤਾਂ ਢਿੱਲਾਂ ਢੁੱਲਾਂ ਬਹੁਤ ਪਈਆਂ ਨਾ, ਨਗੀਨੀ ਹੈ। ਜਿਹੜੀ ਬੂਰੀ ਦੇ ਵਿੱਚ ਆਪਾਂ ਕਾਲੇ ਸਿੰਬ ਭਾਲਦੇ ਹੁੰਦੇ ਆ ਨਾ ਮਿੱਤਰੋ, ਕਹਿੰਦੇ ਹੁੰਦੇ ਆ ਵੀ ਬੂਰੀ ਪਿਓਰ ਮੰਨੀ ਜਾਂਦੀ ਆ, ਕਾਲੇ ਸਿੰਬਾਂ ਵਾਲੀ ਬੂਰੀ ਹੈ, ਨੀਲੀ ਰਾਵੀ ਦੇ ਵਿੱਚ ਹੈ, ਗੁਲਾਬੀ ਨੱਕ ਲੱਗਿਆ। ਜੇ ਬਾਈ ਹੁਣ ਆਪਾਂ ਇੱਕ ਇਹਦੀ ਗੱਲ ਹੋਰ ਕਰੀਏ, ਪਹਿਲੇ ਸੂਏ ਨੇ ਕਿੰਨਾ ਦੁੱਧ ਕੱਢਿਆ?
ਇਹਨੇ 11 ਕਿਲੋ ਦੁੱਧ ਕਰਿਆ ਬਈ, ਉਵੇਂ ਆਪਾਂ 17 ਕਹਿ ਦਈਏ, 15 ਕਹਿ ਦਈਏ, ਉਹਦਾ ਕੀ ਫਾਇਦਾ?
ਠੀਕ ਹੈ। ਲੈ ਬਾਈ ਆਮਣੇ, ਜੇ ਹੁਣ ਇੱਕ ਗੱਲ ਹੋਰ ਕਰੀਏ ਆਪਾਂ।
ਹਾਂ ਬਾਈ।
11 ਲੀਟਰ ਪੀਕ ਦਾ ਦੁੱਧ ਕੱਢਿਆ ਤਸੱਲੀ ਵਾਲਾ?
ਹਾਂ ਬਾਈ।
ਤੇ ਵਪਾਰ ਦਾ ਕੰਮ ਤਾਂ ਹੈ ਨਹੀਂ ਹੋਇਆ ਨਾ?
ਨਾ ਬਾਈ, ਘਰੇ ਆਪਣੇ ਉਹ ਮੱਝਾਂ ਖੜੀਆਂ।
ਹਾਂ, ਬਾਕੀ ਅਸੀਂ ਆਪਣੇ ਭਰਾ ਨੂੰ ਪਹਿਲਾਂ ਤੋਂ ਜਾਣਦੇ ਆ, ਚੰਗੇ ਪਸ਼ੂ ਰੱਖਦੇ ਆ, ਬਰੀਡ ਦੇ ਕੰਮ ਕਰੀਂਦੇ, ਸੋਹਣੇ ਟੀਕੇ ਭਰਾਉਂਦੇ ਨਾ। ਤੇ ਮਿੱਤਰੋ, ਘਰੇਲੂ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਬੰਦੇ ਨੇ, ਕੋਈ ਵਪਾਰ ਦਾ ਕੰਮ ਨਹੀਂ। ਤੇ ਆਹ ਨਗ ਇਹਨਾਂ ਨੇ ਸੇਲ ਕਰਨਾ ਹੈ, ਝੋਟੀ ਆ ਮਿੱਤਰੋ, ਪਲੀ ਪੁਲੀ ਵੀ ਬਹੁਤ ਹੈ। ਜੇ ਮੈਂ ਤੁਹਾਨੂੰ ਲੈਗ ਸਕੋਰ ਪਿੱਠ ਪੁੜੇ ਦੀ ਗੱਲ ਕਰਾਂ ਨਾ, ਉੱਤੋਂ ਬਹੁਤ ਜ਼ਿਆਦਾ ਚੌੜੀ ਹੈ, ਸੋਹਣੀ ਹੈ। ਤੇ ਆਮਣੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਇਹਦੇ ਬੂਰੇ ਵਾਲਾ ਲੱਗਿਆ ਹੋਇਆ ਬਾਈ।
ਨਾਰਲੀ ਦਾ, ਹਨਾ?
ਨਾਰਲੀ ਦਾ, ਹਾਂ।
ਠੀਕ ਹੈ। ਇਹ ਆਪਣੇ ਭਰਾ ਨਾਲ ਆਪਣੀ ਵੀਡੀਓ ਤੋਂ ਪਹਿਲਾਂ ਡਿਸਕਸ ਹੋ ਗਈ ਸੀ, ਆਪਾਂ ਨੂੰ ਇਹਨਾਂ ਨੇ ਸਟਰਾ ਦਿਖਾ ਦਿੱਤੀ ਸੀਗੀ, ਬੂਰਾ ਜਿਹੜਾ ਨਾਰਲੀ ਝੋਟਾ ਹੈ, ਉਹ ਤੋਂ ਇਹ ਗੱਭਣ ਹੈ। ਤੇ ਬਾਈ ਇੱਕ ਗੱਲ ਆਪਾਂ ਹੋਰ ਕਰੀਏ ਦੀ, ਕੋਈ ਭਾਰ ਭਲੋਟੇ ਦੀ ਗੱਲ?
ਨਾ ਬਾਈ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ।
2 ਦਿਨ ਚਾਹੇ ਘਰੇ ਰਹਿ ਜੇ ਬੰਦਾ ਆਪਣੇ।
ਧਾਰ ਧੂਰ ਜਮਾ ਮੋਟੀ ਹੈ?
ਜਮਾ ਮੋਟੀ ਹੈ ਬਾਈ।
ਠੀਕ ਹੈ ਬਾਈ, ਠੀਕ ਹੈ। ਬਾਕੀ ਸੋਹਣੀ ਆ ਮਿੱਤਰੋ, ਥੋੜਾ ਜਿਹਾ ਇੱਕ ਸਿੰਗ ਮਾੜੀ ਜਿਹੀ ਕੁੰਡੀ ਟੇਢੀ ਲੈ ਗਈ, ਬਾਕੀ ਬਹੁਤ ਸੋਹਣਾ ਸਿੰਗ ਲਾਇਆਗਾ। ਇੱਕ ਸਿੰਗ ਥੋੜੀ ਜਿਹੀ ਕੰਨੀ ਟੇਢੀ ਲੈ ਗਈ, ਵੈਸੇ ਮੋੜਿਆ ਨਾਲ ਦੀ ਨਾਲ ਹੀ ਆ, ਸੋਹਣਾ ਨਗ ਹੈ। ਬਾਕੀ ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਵਾਂਗੇ। ਕੈਮਰੇ ਤੋਂ ਜ਼ਰੂਰ ਡਰਦੀ ਹੈ, ਮਾਰਦੇ ਅੰਡਰ ਤੇ ਜਸਨ।